ਸਤਿ ਸ਼੍ਰੀ ਅਕਾਲ ਜੀ ਅ ਵੇਖੋ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਅੱਜ ਚੋਣਾ ਹੋਣ ਜਾ ਰਹੀਆਂ ਨੇ ਔਰ ਬਹੁਤ ਹੀ ਸ਼ਾਂਤੀਪੂਰਕ ਸਾਰਾ ਕੁਝ ਚੱਲ ਰਿਹਾ ਹੈ ਬਹੁਤ ਡਿਸਪਲਿਨ ਦੇ ਨਾਲ ਚੱਲ ਰਿਹਾ ਸੋ ਅਸੀਂ ਸਾਰੇ ਨੂੰ ਅਪੀਲ ਕਰਾਂਗੇ ਕਿ ਤੁਸੀਂ ਜ਼ਰੂਰ ਵੋਟ ਪਾਉਣ ਵਾਸਤੇ ਆਓ ਕਿਉਂਕਿ ਵੋਟ ਜਿਹੜਾ ਹੈ ਬੋਟ ਦਾ ਅਧਿਕਾਰ ਜਿਹੜਾ ਹੈ ਨਾ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ ਔਰ ਜਿਹੜੀ ਵੋਟ ਪਾਓਗੇ ਨਾ ਤੁਸੀਂ ਇਹਦੇ ਨਾਲ ਤੁਸੀਂ ਕਾਫੀ ਸਾਰਾ ਫੰਡ ਜਿਹੜਾ ਹੈ ਤੁਸੀਂ ਆਪਣੇ ਪਿੰਨਾਂ 'ਚ ਲੈ ਕੇ ਆ ਸਕਦੇ ਹੋ ਡਿਵੈਲਪਮੈਂਟ ਵਾਸਤੇ ਸੋ ਅਸੀਂ ਤੇ ਤੁਹਾਡੇ ਅੱਗੇ ਅਪੀਲ ਕਰਦੇ ਹਾਂ

ਜਿਸ ਦਿਨ ਇੱਕ ਤਾਂ ਵੀਡੀਓ ਵੀ ਵਾਇਰਲ ਹੋਈ ਸੀ ਜਿੱਥੇ ਪੇਟ ਦੇ ਹੱਥ ਵਿੱਚ ਗਰਮ ਦੀ ਨਜ਼ਰ ਆਈ ਉਹੀ ਤਕੜ ਸੀ ਵੇਖੋ ਜੀ ਉਹ ਪਿੰਡੀਆਂ ਸੈਦਾਂ ਦਾ ਮਸਲਾ ਸੀਗਾ ਪਿੰਡੀਆਂ ਸੈਦਾਂ ਰਾਜਸਥਾਨ ਸੀ ਹਲਕੇ ਦਾ ਬਹੁਤ ਵੱਡਾ ਕਸਬਾ ਹੈ ਤੇ 24000 ਆਬਾਦੀ ਹੈ ਉੱਥੇ ਔਰ ਉੱਥੋਂ ਦਾ ਜਿਹੜਾ ਸਾਡਾ ਲਖਵਿੰਦਰ ਲਖਾ ਹੈ ਉਹ ਸਾਡਾ ਸੰਗਠਨ ਇੰਚਾਰਜ ਵੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਲੜ ਰਿਹਾ ਸੀਗਾ ਐਂਡ ਸਰਪੰਚੀ ਦੀ ਇਲੈਕਸ਼ਨ 'ਚ ਵੀ ਉਹਦੇ ਸੱਤ ਮੈਂਬਰ ਬਣੇ ਸੀਗੇ ਕਾਂਗਰਸ ਦਾ ਇੱਕ ਬਣਿਆ ਸੀਗਾ ਸੋ ਪਿੰਡੀਆਂ ਸੈਦਾਂ ਦੇ ਵਾਸਤੇ ਕਾਫੀ ਸੈਂਸਿਟਿਵ ਇਸ਼ੂ ਸੀਗਾ ਸਰਕਾਰਿਆ ਸਾਹਿਬ ਵਾਸਤੇ ਜਿਸ ਦਿਨ ਕਾਗਜ਼ ਨਾਮ ਜ਼ਬਤ ਕਰਨੇ ਸੀਗੇ ਉਸ ਦਿਨ ਉਹਨਾਂ ਨੇ ਗੁੰਡਾਗਰਦੀ ਕੀਤੀ ਉੱਥੇ ਆਪਣੇ ਬੰਦਿਆਂ ਨੂੰ ਲਾਈਨ ਚੋਂ ਕੱਢ ਕੇ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਲੜਾਈ ਹੋਈ ਬਾਅਦ 'ਚ ਉਹ ਲਖਵਿੰਦਰ ਦੀ ਮਦਦ ਨੂੰ ਧਮਕਾਇਆ ਔਰ ਕਿਹਾ ਕਿ 6 ਮਹੀਨੇ ਰਹਿ ਗਏ ਬੀਬਾ ਸਾਡੀ ਸਰਕਾਰ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਕਬੂਤਰ ਥੋੜਾ ਨਾ ਉੱਡ ਜਾਗੇ ਬਾਅਦ 'ਚ ਕਹਿੰਦੇ ਸਵੇਰ ਤੱਕ ਤੁਹਾਡੇ ਕਬੂਤਰ ਦਾ ਦਾਂਗੇ ਜਾਤੀਵਾਦੀ ਸ਼ਬਦ ਬੋਲੇ ਉਹਨਾਂ ਨੂੰ ਔਰ ਬਹੁਤ ਹੀ ਡਿਸਰੈਸਪੈਕਟ ਕੀਤਾ ਅਗਲੇ ਦਿਨ ਜਿਹੜਾ ਐ ਵੀ ਉਹਨਾਂ ਦੇ ਬੱਚਿਆਂ ਦੇ ਉੱਤੇ ਗੋਲੀਆਂ ਮਰਵਾਈਆਂ ਦਾਤਰ ਮਰਵਾ ਕੇ ਉਹਨਾਂ ਨੂੰ ਮਾਰ ਕੇ ਸੁੱਟ ਗਏ ਇੱਕ ਤਰ੍ਹਾਂ ਨਾਲ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਸੀਂ ਜਿਹੜੀ ਖੇਡ ਹੈ ਉਹ ਖਤਮ ਕਰ ਦਾਂਗੇ ਪਿੰਡੀਆਂ ਤੇਦਾਂ ਦੇ ਉਸ ਵਾਈਗੁਰੂ ਦੀ ਕਿਰਪਾ ਹੈ ਕਿ ਉਹ ਅੱਜ ਠੀਕ ਹੈ ਪਰ ਇਹਨਾਂ ਨੂੰ ਆਦਤਾਂ ਪਈਆਂ ਹੋਈਆਂ ਗੁੰਡਾਗਰਦੀ ਕਰਨ ਦੀਆਂ ਔਰ ਮਾਮਾ ਦੇ ਪੁੱਤਾਂ ਨੂੰ ਮਰਵਾਉਣ ਦੀਆਂ 307 ਦੇ ਪਰਚੇ ਕਰਵਾਨੇ ਹੁਣ ਆਪਣੇ ਤੇ ਪਈਏ ਤੇ ਹੁਣ ਪਤਾ ਲੱਗੂਗਾ ਇਹਨਾਂ ਨੂੰ ਬਟ ਐਟ ਲੀਸਟ ਇਹੋ ਜੀ ਗੁੰਡਾਗਰਦੀ ਨੂੰ ਆਪਾਂ ਨੂੰ ਖਤਮ ਕਰਨਾ ਚਾਹੀਦਾ ਹੈ ਜੀ ਸਮਝਾ ਲੈਣਾ ਚਾਹੀਦਾ ਜਦੋਂ ਕੋਈ ਸੱਚ ਦੀ ਲਹਿਰ ਆਉਂਦੀ ਹੈ ਤੇ ਉਹਦਾ ਡਰ ਤੇ ਪੈਣਾ ਚਾਹੀਦਾ ਹੈ ਜੀ ਮੈਂ ਵੋਟਰਾਂ ਨੂੰ ਵੀ ਅਪੀਲ ਕਰਨਾ ਚਾਹੁੰਗੀ ਮੈਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਗੀ ਕਿ ਅੱਜ ਤੁਸੀਂ ਪਲੀਜ਼ ਕਰੋ ਬਾਹਰ ਆਓ ਝਾੜੂ ਦੇ ਬਟਨ ਦੇ ਉੱਤੇ ਸਟੈਂਪ ਲਾਓ ਔਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹਨੂੰ ਫਿਰ ਤੋਂ ਇੱਕ ਨਵੀਂ ਮਤਲਬ ਆਕਸੀਜਨ ਦੋ ਬਿਕਾਜ਼ ਥਿਸ ਇਜ਼ ਅ ਸੈਮੀ ਫਾਈਨਲ ਸਾਡੇ 27 ਦਾ ਸੋ ਸਾਰਿਆਂ ਨੂੰ ਪਤਾ ਹੈ ਵੀ ਤੁਸੀਂ ਸਾਰੇ ਤੁਹਾਨੂੰ ਪਿਆਰ ਕਰਦੇ ਹੋ ਜੋ ਅਸੀਂ ਕੰਮ ਕੀਤਾ ਹੈ ਜੀ ਸਿੱਟਾ ਜਿਹੜਾ ਲੋਕਾਂ ਦੀ ਡਿਮਾਂਡ ਕੀ ਹੈਗੀ ਬੀਖੋ ਜੀ ਲੋਕਾਂ ਦੀ ਡਿਮਾਂਡ ਹਮੇਸ਼ਾ ਡਿਵੈਲਪਮੈਂਟ ਹੁੰਦੀ ਹੈ ਗਲੀਆਂ ਨਾਲੀਆਂ ਲਾਈਟਸ ਇਹ ਹੀ ਡਿਮਾਂਡ ਹੁੰਦੀ ਹੈ ਜੀ ਲੋਕਾਂ ਦੀ ਬਟ ਮੈਂ ਕਹਿੰਨੀ ਆ ਵੀ ਲੋਕਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ ਜਿਹੜੇ ਪੈਸੇ ਲੈਂਦੇ ਆ ਉਹ ਨਹੀਂ ਲੈਣੇ ਚਾਹੀਦੇ ਕਿਉਂਕਿ ਕੋਈ ਇਮਾਨਦਾਰ ਪੋਲਿਟਿਸ਼ੀਅਨ ਜਿਹੜਾ ਉਹ ਆਪਣੇ ਪੱਲਿਓ ਜਿਹੜੀ ਉਹਦੀ ਮਿਹਨਤ ਦੀ ਕਮਾਈ ਹੈ ਉਹ ਤੇ ਨਹੀਂ ਨਾ ਦੇਊਗਾ ਕਿਸੇ ਨੂੰ ਵੀ ਬਹੁਤ ਵੱਡਾ ਵੀ ਲਿਆਜ਼ ਦੇ ਨਾਲ ਇਹ ਕਿੰਨੇ ਇੰਪੋਰਟੈਂਟ ਹੈ ਜਿਹੜੀ ਇਲੈਕਸ਼ਨ ਬਹੁਤ ਇੰਪੋਰਟੈਂਟ ਹੈ ਜੀ ਡਿਵੈਲਪਮੈਂਟ ਇਤੁਈ ਹੁੰਦੀ ਹੈ ਜ਼ਿਲ੍ਹਾ ਪ੍ਰੇਸ਼ਰ ਤੋਂ ਤੇ ਜਿਹੜੀ ਹੈਗੀ ਬਲਾਕ ਸੰਮਤੀ ਦੇ ਪੈਸੇ ਆਉਂਦੇ ਆ ਜਿਹੜੇ ਫੰਡਸ ਆਉਂਦੇ ਆ ਸੈਂਟਰ ਤੋਂ ਵੀ ਆਉਂਦੇ ਆ ਉਹਦਾ ਕੁਝ ਸ਼ੇਅਰ ਜਿਹੜਾ ਹੈ ਜਿਲ੍ਹਾ ਪੀਛੇ ਦੇ ਵਿੱਚ ਜਾਂਦਾ ਹੈ ਜਿਹੜੇ ਸਾਡੇ ਮੈਂਬਰ ਬਣਨਗੇ ਉਹ ਆਪਣੇ ਪਿੰਡਾਂ ਦੀ ਵਿਕਾਸ ਕਾਤੇ ਉਹ ਪੈਸੇ ਲੈ ਕੇ ਆਣਗੇ